ਹੈਲੋ ਫਰੈਂਡਸ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ Anshdeep sandhu vlog ਵਿੱਚ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਫਿੰਗਰਸ, ਜੋ ਵਿਆਹ ਸ਼ਾਦੀਆਂ ਵਿੱਚ ਮਿਲਦੇ ਨੇ। ਉਸ ਲਈ ਆਪਾਂ 4 ਆਲੂ ਲਏ ਨੇ। ਇਸ ਨੂੰ ਆਪਾਂ ਬਰੀਕ ਕੱਟ ਲਾਂਗੇ, ਜਿੱਦਾਂ ਆਪਾਂ ਫਰੈਂਚ ਫਰਾਈ ਕੱਟਦੇ ਹਾਂ। ਆਲੂ ਦੇ ਆਪਾਂ ਛਿਲਕਾ ਉਤਾਰ ਕੇ ਚੰਗੀ ਤਰ੍ਹਾਂ ਇਸ ਨੂੰ ਕੱਟ ਲਿਆ ਫਿੰਗਰ ਫਰਾਈ ਦੀ ਸ਼ੇਪ ਦੇ ਵਿੱਚ। ਹੁਣ ਇਸ ਨੂੰ 2-3 ਵਾਰੀ ਪਾਣੀ ਦੇ ਨਾਲ ਧੋਵਾਂਗੇ। ਆਪਾਂ 3-4 ਵਾਰੀ ਇਸ ਨੂੰ ਸਾਫ਼ ਪਾਣੀ ਦੇ ਨਾਲ ਧੋ ਲਿਆ ਏ। ਹੁਣ 1 ਘੰਟੇ ਲਈ ਇਸ ਨੂੰ ਠੰਡੇ ਪਾਣੀ ਵਿੱਚ ਭਿਉਂ ਕੇ ਰੱਖ ਦੇਵਾਂਗੇ ਤਾਂ ਕਿ ਇਸ ਦਾ ਸਾਰਾ ਸਟਾਰਚ ਨਿਕਲ ਜਾਵੇ। ਚਿੱਟਾ ਚਿੱਟਾ ਜੋ ਹੁੰਦਾ ਆਲੂਆਂ ਉੱਪਰ, ਉਹ ਸਟਾਰਚ ਹੁੰਦਾ ਏ। ਉਹ ਸਾਰਾ ਇਸ ਨੂੰ ਚੰਗੀ ਤਰ੍ਹਾਂ ਆਪਾਂ ਜਦੋਂ ਭਿਉਂ ਕੇ ਰੱਖ ਦਿੱਤਾ ਤੇ ਉਹ ਨਿਕਲ ਜਾਏਗਾ। ਆਪਾਂ ਨੂੰ 10 ਤੋਂ 15 ਮਿੰਟ ਹੋ ਚੁੱਕੇ ਨੇ ਆਲੂਆਂ ਨੂੰ ਰੱਖਣ ਲਈ ਰੱਖਿਆ ਹੋਇਆ ਪਾਣੀ ਵਿੱਚ। ਹੁਣ ਇੱਕ ਵਾਰੀ ਫੇਰ ਇਸ ਨੂੰ ਚੰਗੀ ਤਰ੍ਹਾਂ ਆਪਾਂ ਇੱਦਾਂ ਹੱਥ ਨਾਲ ਮਸਲ ਦੇਵਾਂਗੇ ਤਾਂ ਕਿ ਇਸ ਦਾ ਸਾਰਾ ਸਟਾਰਚ ਨਿਕਲ ਜਾਵੇ ਤੇ ਫੇਰ ਆਪਾਂ ਅੱਧੇ ਘੰਟੇ ਦੀ ਰੈਸਟ ਦੇਵਾਂਗੇ। ਫਿੰਗਰਸ ਬਣਾਉਣ ਲਈ ਅਤੇ ਇਸ ਚਿੱਲੀ ਪਟੈਟੋ ਬਣਾਉਣ ਲਈ ਇਸ ਵਿੱਚ ਆਪਾਂ ਮਸਾਲਾ ਤਿਆਰ ਕੀਤਾ ਹੈ। ਉਸ ਲਈ ਆਪਾਂ ਪਿਆਜ਼ ਨੂੰ ਮੋਟਾ ਕੱਟ ਲਿਆ ਹੈ ਤੇ ਆਪਾਂ ਟਮਾਟਰ ਨੂੰ ਵੀ ਮੋਟਾ ਕੱਟ ਲਿਆ। ਤੁਸੀਂ ਇਸ ਵਿੱਚ ਸ਼ਿਮਲਾ ਮਿਰਚ ਵੀ ਐਡ ਕਰ ਸਕਦੇ ਹੋ, ਇਸ ਨਾਲ ਇਸ ਦਾ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਆਪਾਂ ਨੂੰ 1 ਘੰਟਾ ਹੋ ਚੁੱਕਿਆ ਹੈ ਪਾਣੀ ਵਿੱਚ ਡੁਬੋ ਕੇ ਰੱਖਿਆ ਨੂੰ। ਹੁਣ ਇਸ ਨੂੰ ਇੱਕ ਸਾਫ਼ ਕੱਪੜੇ ਵਿੱਚ ਰੱਖ ਲਾਂਗੇ ਤੇ ਇਸ ਦਾ ਸਾਰਾ ਪਾਣੀ ਨਿਚੋੜ ਲਵਾਂਗੇ। ਆਲੂ ਨੂੰ ਬਿਲਕੁਲ ਸੁਕਾ ਲਵਾਂਗੇ। ਇਸ ਨੂੰ ਚੰਗੀ ਤਰ੍ਹਾਂ ਆਪਾਂ ਪਾਣੀ ਇਸ ਦਾ ਸਾਫ਼ ਕਰ ਲਾਂਗੇ ਕੱਪੜੇ ਸੁੱਕੇ ਵਿੱਚ ਕੱਢ ਕੇ। ਚੰਗੀ ਤਰ੍ਹਾਂ ਆਪਾਂ ਆਲੂ ਦਾ ਪਾਣੀ ਸੁਕਾ ਲਿਆ ਸਾਰੇ ਆਲੂਆਂ ਦਾ, ਇਹ ਬਿਲਕੁਲ ਸੁੱਕੇ ਹੋ ਚੁੱਕੇ ਨੇ। ਹੁਣ ਇਸ ਵਿੱਚ ਆਪਾਂ 1 ਚਮਚ ਲਸਣ ਤੇ ਅਦਰਕ ਦਾ ਪੇਸਟ ਐਡ ਕਰਾਂਗੇ, ਥੋੜਾ ਜਿਹਾ ਨਮਕ ਐਡ ਕਰਾਂਗੇ ਸਵਾਦ ਅਨੁਸਾਰ, ਥੋੜੀ ਜਿਹੀ ਲਾਲ ਮਿਰਚ, ਜੇ ਤੁਹਾਡੇ ਕੋਲ ਦੇਗੀ ਮਿਰਚ ਹੈ ਤੁਸੀਂ ਉਸ ਨੂੰ ਐਡ ਕਰ ਸਕਦੇ ਹੋ ਰੰਗ ਵਾਸਤੇ। ਆਪਾਂ ਲਾਲ ਮਿਰਚ ਦੇਗੀ ਆਪਣੇ ਕੋਲ ਇਸ ਟਾਈਮ ਨਹੀਂ ਹੈ, ਇਸ ਕਰਕੇ ਆਪਾਂ ਯੈਲੋ ਕਲਰ ਐਡ ਕਰ ਰਹੇ ਹਾਂ। ਹੁਣ ਇਸ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ ਸਾਰੇ ਪੇਸਟ ਨੂੰ ਕਿ ਇਸ ਵਿੱਚ ਮਿਕਸ ਹੋ ਜਾਵੇ, ਆਲੂਆਂ ਦੇ ਨਾਲ ਚੰਗੀ ਤਰ੍ਹਾਂ ਚਿਪਕ ਜਾਵੇ, ਲੱਗ ਜਾਵੇ। ਤੇ ਇਸ ਨੂੰ 10 ਮਿੰਟ ਲਈ ਰੈਸਟ ਦੇਵਾਂਗੇ ਆਪਾਂ ਤਾਂ ਕਿ ਇਹ ਵਧੀਆ ਮੈਰੀਨੇਟ ਹੋ ਜਾਣਾ, ਸਾਰਾ ਮਸਾਲਾ ਇਹਨਾਂ ਦੇ ਨਾਲ ਲੱਗ ਜਾਵੇ। ਆਪਾਂ 3 ਚਮਚੇ ਲਏ ਨੇ ਅਰਾਰੋਟ ਦੇ, ਇਸ ਨੂੰ ਥੋੜਾ ਥੋੜਾ ਕਰਕੇ ਇਸ ਵਿੱਚ ਮਿਕਸ ਕਰਾਂਗੇ।
ਤੇ ਚੰਗੀ ਤਰ੍ਹਾਂ ਹੱਥਾਂ ਨਾਲ ਤਾਂ ਮਿਕਸ ਕਰ ਲਾਂਗੇ ਕਿ ਇਸ ਦੀ ਵੀ ਵਧੀਆ ਇੱਕ ਕੋਟਿੰਗ ਹੋ ਜਾਵੇ ਇਸ ਦੇ ਉੱਪਰ। ਇਸ ਨਾਲ ਇੱਕ ਵਧੀਆ ਕ੍ਰਿਸਪੀ ਲੇਅਰ ਬਣ ਕੇ ਆਵੇਗੀ ਇਸ ਦੇ ਉੱਪਰ ਜਦੋਂ ਇਸ ਨੂੰ ਫਰਾਈ ਕਰਾਂਗੇ। ਚੰਗੀ ਤਰ੍ਹਾਂ ਆਪਣੇ ਫਿੰਗਰਸ ਮਿਕਸ ਹੋ ਚੁੱਕੇ ਨੇ, ਇਹਨਾਂ ਉੱਪਰ ਵਧੀਆ ਆਰਾਰੋਟ ਦੀ ਲੇਅਰ ਆ ਚੁੱਕੀ ਹੈ। ਆਪਾਂ ਇੱਕ ਬਰਤਨ ਲਿਆ ਹੈ, ਉਸ ਵਿੱਚ ਆਪਾਂ ਰਿਫਾਈਨਡ ਆਇਲ ਪਾ ਕੇ ਗਰਮ ਹੋਣ ਲਈ ਰੱਖ ਦਿੱਤਾ ਹੈ। ਤੇ ਹੁਣ ਇਹ ਫਰੈਂਚ ਫਰਾਈ ਨੂੰ, ਫਿੰਗਰਸ ਨੂੰ ਆਪਾਂ ਫਰਾਈ ਕਰਾਂਗੇ। ਤੇਲ ਆਪਣਾ ਗਰਮ ਹੋ ਚੁੱਕਿਆ ਹੈ। ਹੁਣ ਇਸ ਨੂੰ ਪਾ ਕੇ ਹਲਕੇ ਹਲਕੇ ਫਰਾਈ ਕਰਾਂਗੇ। ਇਸ ਨੂੰ ਪਾਉਣ ਦਾ ਤਰੀਕਾ ਇੱਦਾਂ ਇਕੱਲੇ ਇਕੱਲੇ ਜਿਹੇ ਹੱਥ ਨਾਲ ਖਿਲਾਰ ਕੇ ਪਾਉਣੇ ਹੈ। ਇਸ ਨੂੰ ਗੋਲਡਨ ਬਰਾਊਨ ਹੋਣ ਤੱਕ ਪਕਾਵਾਂਗੇ। ਇੱਦਾਂ ਕਰਕੇ ਆਪਾਂ ਸਾਰੇ ਹੀ ਫਰਾਈ ਕਰ ਲਾਂਗੇ। ਇੱਦਾਂ ਹਿਲਾ ਕੇ ਪਾਉਣਾ ਹੈ ਤਾਂ ਕਿ ਆਪਸ ਵਿੱਚ ਚਿਪਕਣ ਨਾ। ਹੁਣ ਆਪਾਂ ਇੱਕ ਬਰਤਨ ਲੈ ਲਿਆ ਹੈ, ਉਸ ਵਿੱਚ 2 ਚਮਚੇ ਆਪਾਂ ਤੇਲ ਪਾਇਆ ਹੈ। ਇਸ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਜੀਰਾ। ਜੀਰਾ ਆਪਣਾ ਭੁੱਜ ਚੁੱਕਿਆ ਹੈ। ਹੁਣ ਆਹ ਮੋਟੇ ਕੱਟੇ ਹੋਏ ਪਿਆਜ਼ ਤੇ ਟਮਾਟਰ, ਇਸ ਨੂੰ ਹਲਕਾ ਜਿਹਾ ਗੋਲਡਨ ਬਰਾਊਨ ਤੱਕ ਹੋਣ ਤੱਕ ਪਕਾਵਾਂਗੇ। ਤੁਸੀਂ ਇਸ ਵਿੱਚ ਸਬਜ਼ੀਆਂ ਵੀ ਐਡ ਕਰ ਸਕਦੇ ਹੋ। ਜਾਂ ਤੁਸੀਂ ਇਸ ਵਿੱਚ ਟਮਾਟਰ ਐਡ ਕਰਨਾ ਹੈ ਤਾਂ ਟਮਾਟਰ ਦੇ ਸਾਰੇ ਬੀਜ ਨੂੰ ਅਲੱਗ ਕਰ ਲੈਣਾ ਹੈ, ਬੀਜ ਨਹੀਂ ਇਸ ਵਿੱਚ ਐਡ ਕਰਨੇ। ਪਿਆਜ਼ ਆਪਣੇ ਗੋਲਡਨ ਬਰਾਊਨ ਹੋਣੇ ਸਟਾਰਟ ਹੋ ਚੁੱਕੇ ਨੇ ਤੇ ਟਮਾਟਰ ਵੀ ਪਹਿਲਾਂ ਨਾਲੋਂ ਸੌਫਟ ਹੋ ਚੁੱਕੇ ਨੇ। ਹੁਣ ਇਸ ਵਿੱਚ ਐਡ ਕਰਾਂਗੇ ਨਮਕ, ਮਿਰਚ ਮਸਾਲਾ ਆਪਣੇ ਸਵਾਦ ਅਨੁਸਾਰ। ਥੋੜ੍ਹੀ ਜਿਹੀ ਲਈ ਆਪਾਂ ਹਲਦੀ, ਥੋੜ੍ਹੀ ਜਿਹੀ ਲਾਲ ਮਿਰਚ, ਥੋੜ੍ਹਾ ਜਿਹਾ ਨਮਕ ਸਵਾਦ ਅਨੁਸਾਰ। ਇਸ ਨੂੰ ਮਿਕਸ ਕਰਾਂਗੇ। ਐਡ ਕਰਾਂਗੇ 1 ਚਮਚਾ ਗ੍ਰੀਨ ਚਿੱਲੀ ਸੌਸ।
ਇੱਕ ਚਮਚਾ ਸੋਆ ਸੌਸ, ਇੱਕ ਚਮਚਾ ਆਪਾਂ ਟਮਾਟਰ ਸੌਸ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਇਸ ਵਿੱਚ ਆਪਾਂ ਇੱਕ ਕੌਲੀ ਪਾਣੀ ਦੀ ਲਈ ਏ, ਇਸ ਨੂੰ ਐਡ ਕਰਾਂਗੇ। ਚੰਗੀ ਤਰ੍ਹਾਂ ਮਿਕਸ ਕਰਾਂਗੇ। ਇੱਕ ਚਮਚਾ ਲਿਆ ਆਪਾਂ ਕੋਰਨ ਸਟਾਰਚ ਦਾ, ਇਸ ਨੂੰ ਵੀ ਆਪਾਂ ਪਾਣੀ ਦੇ ਵਿੱਚ ਘੋਲ ਕੇ ਇਸ ਵਿੱਚ ਐਡ ਕਰਾਂਗੇ ਤੇ ਮਿਕਸ ਕਰਾਂਗੇ। ਇਸ ਨੂੰ 2 ਤੋਂ 3 ਮਿੰਟ ਲਈ ਪਕਾਵਾਂਗੇ। ਗ੍ਰੇਵੀ ਆਪਣੀ ਪਹਿਲਾਂ ਨਾਲੋਂ ਥਿੱਕ ਹੋ ਚੁੱਕੀ ਹੈ, ਗਾੜ੍ਹੀ ਹੋ ਚੁੱਕੀ ਹੈ। ਹੁਣ ਇਸ ਵਿੱਚ ਆਪਾਂ ਜੋ ਫਿੰਗਰਸ ਬਣਾਏ ਸੀ ਫਰਾਈਜ਼, ਉਸ ਨੂੰ ਐਡ ਕਰਾਂਗੇ। ਇਸ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ, ਤਰ੍ਹਾਂ ਮਿਕਸ ਕਰ ਲਾਂਗੇ। ਉੱਪਰ ਦੀ ਧਨੀਏ ਨਾਲ ਗਾਰਨਿਸ਼ ਕਰ ਦਾਂਗੇ। ਆਪਣੇ ਚਿੱਲੀ ਪਟੈਟੋ ਬਣ ਕੇ ਤਿਆਰ ਨੇ। ਉੱਪਰ ਆਪਾਂ ਚਿੱਟੇ ਜਾਂ ਕਾਲੇ ਤਿਲ ਨਾਲ ਇਦਾਂ ਗਾਰਨਿਸ਼ ਕਰ ਦਾਂਗੇ। ਆਪਣੇ ਚਿੱਲੀ ਪਟੈਟੋ ਬਣ ਕੇ ਤਿਆਰ ਨੇ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching.